ਹਾਂਜੀ।
ਹਾਂਜੀ, ਅੱਜ ਈਸਾਕੋਟ ਦੇ ਗੁਰਦੁਆਰਾ ਸਾਹਿਬ ਵਿਖੇ ਕਿਸਾਨ ਮਜ਼ਦੂਰ ਮੋਰਚਾ ਮੋਗਾ ਨਾਲ ਸੰਬੰਧਿਤ ਸਾਰੀਆਂ ਜਥੇਬੰਦੀਆਂ ਦੀ ਮੀਟਿੰਗ ਹੋਈ ਆ, ਜਿਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਬ੍ਰਹਮਕੇ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਮੀਟਿੰਗ ਦੇ ਵਿੱਚ ਸਾਰਿਆਂ ਦੀ ਜਿਹੜੀ ਆ ਸਰਬਸੰਮਤੀ ਨਾਲ ਫੈਸਲਾ ਕੀਤਾ ਗਿਆ ਕਿ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਦੇ ਉੱਤੇ 21 ਫਰਵਰੀ ਨੂੰ ਸ਼ੰਭੂ ਖਨੌਰੀ ਮੋਰਚੇ ਦੇ ਸ਼ਹੀਦ ਸ਼ੁਭਕਰਨ ਸਿੰਘ ਬੱਲੋ ਤੇ ਹੋਰ ਜਿੰਨੇ ਵੀ ਸ਼ਹੀਦ ਹੋਏ ਆ ਕਿਸਾਨ ਲਹਿਰਾਂ ਦੇ, ਉਹਨਾਂ ਸਾਰਿਆਂ ਦੀ ਯਾਦ ਵਿੱਚ ਜਿਹੜਾ ਸ਼ਰਧਾਂਜਲੀ ਸਮਾਗਮ ਕੀਤੇ ਜਾ ਰਹੇ ਆ, ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਆ 21 ਫਰਵਰੀ ਨੂੰ। ਉਹ ਜ਼ਿਲ੍ਹਾ ਕੇਂਦਰਾਂ ਤੇ ਕੀਤੇ ਜਾ ਰਹੇ ਆ, ਜ਼ਿਲ੍ਹਾ ਵਾਈਜ਼, ਜ਼ਿਲ੍ਹਾ ਹੈੱਡਕੁਆਟਰਾਂ ਤੇ। ਉਹਦੇ ਵਿੱਚ ਮੋਗਾ ਸ਼ਹਿਰ ਦੇ ਵਿੱਚ ਜਿਹੜੀ ਦਾਣਾ ਮੰਡੀ ਆ ਵੱਡੀ, ਉੱਥੇ ਸਾਰੀਆਂ ਜਥੇਬੰਦੀਆਂ ਨੂੰ ਪੂਰੇ ਜ਼ੋਰ ਨਾਲ ਇਕੱਠ ਕੀਤਾ ਜਾਊਗਾ। ਉਸ ਦੀਆਂ ਪੂਰੀਆਂ ਤਿਆਰੀਆਂ ਦਾ ਜਾਇਜ਼ਾ ਲੈ ਲਿਆ ਗਿਆ, ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ, ਸਾਰਿਆਂ ਵੱਲੋਂ ਰਿਪੋਰਟ ਆ ਗਈ ਆ ਤੇ ਪੂਰੇ ਪ੍ਰਬੰਧ ਜਿਹੜੇ ਮੁਕੰਮਲ ਹੈ। ਉਹ ਦਿਨ ਉੱਥੇ ਹਜ਼ਾਰਾਂ ਕਿਸਾਨ ਮਜ਼ਦੂਰ ਬੀਬੀਆਂ ਇਕੱਠੇ ਹੋ ਕੇ ਸ਼ਹੀਦਾਂ ਨੂੰ, ਸ਼ੁਭਕਰਨ ਸਿੰਘ ਬੱਲੋ ਨੂੰ ਤੇ ਬਾਕੀ ਸਾਰੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਗੇ। ਤੇ ਨਾਲ ਜੋ ਇਸ ਵੇਲੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਮਜ਼ਦੂਰਾਂ ਤੇ ਹੱਲਾ ਬੋਲਿਆ ਹੋਇਆ, ਕਿਸਾਨਾਂ ਮਜ਼ਦੂਰਾਂ ਦੇ ਕਿੱਤੇ ਦੀ ਤਬਾਹੀ ਕੀਤੀ ਜਾ ਰਹੀ ਹੈ, ਉਸ ਦੇ ਖਿਲਾਫ ਮਤੇ ਪਾਸ ਕੀਤੇ ਜਾਣਗੇ ਤੇ ਇਹ ਮੰਗ ਕੀਤੀ ਜਾਵੇਗੀ ਕਿ ਟ੍ਰੇਡ ਡੀਲ ਜਿਹੜੀ ਅਮਰੀਕਾ ਨਾਲ ਕੀਤੀ ਆ ਭਾਰਤ ਸਰਕਾਰ ਨੇ, ਅਮਰੀਕੀ ਰਾਸ਼ਟਰਪਤੀ, ਅਮਰੀਕੀ ਸਾਮਰਾਜ ਦੇ ਅੱਗੇ ਝੁੱਕ ਕੇ ਕੀਤੀ ਆ, ਜਿਹੜਾ ਸੋਵਰਨਟੀ ਤੇ ਸਵਾਲ ਪੈਦਾ ਹੋਇਆ ਭਾਰਤ ਸਰਕਾਰ ਦੇ, ਉਹ ਭਾਰਤ ਸਰਕਾਰ ਉਹਦਾ ਜਵਾਬ ਦੇਵੇ ਤੇ ਉਹ ਜਿਹੜੀ ਅਮਰੀਕਾ ਨਾਲ ਡੀਲ ਹੋਈ ਆ, ਵਪਾਰਕ ਸੰਧੀ ਹੋਈ ਆ, ਜਿਹੜੀ ਕਿਸਾਨਾਂ ਮਜ਼ਦੂਰਾਂ ਦੀ ਮੌਤ ਦੇ ਵਾਰੰਟ ਤੇ ਦਸਤਖਤ ਆ, ਉਹ ਰੱਦ ਕੀਤੀ ਜਾਵੇ। ਬਿਜਲੀ ਸੋਧ ਬਿੱਲ, ਬੀਜ ਐਕਟ ਰੱਦ ਕੀਤਾ ਜਾਵੇ, ਜਿਹੜੀ VBG Ram ਜੀ ਮਨਰੇਗਾ ਸਕੀਮ ਰੱਦ ਕੀਤੀ ਜਾਵੇ, ਜਿਹੜੇ ਚਾਰ ਕੋਡ ਲੈ ਕੇ ਆਏ ਆ 29 ਲੇਬਰ ਕੋਡ ਰੱਦ ਕਰਕੇ, ਉਹ ਰੱਦ ਕੀਤੇ ਜਾਣ। ਪਹਿਲੇ ਜਿਹੜੇ 29 ਲੇਬਰ ਕੋਡ ਆ ਉਹ ਬਹਾਲ ਕੀਤੇ ਜਾਣ। ਇਸੇ ਤਰ੍ਹਾਂ ਜਿਹੜਾ ਵਨ ਨੇਸ਼ਨ ਵਨ ਰਜਿਸਟ੍ਰੇਸ਼ਨ, ਜਿਹੜਾ ਮਾਲ ਰਿਕਾਰਡ ਜਿਹੜਾ ਕੇਂਦਰ ਸਰਕਾਰ ਆਪਣੇ ਕੋਲ ਖੜ ਰਹੀ ਹੈ, ਉਹ ਨੀਤੀ ਰੱਦ ਕੀਤੀ ਜਾਵੇ। ਤੇ ਭਗਵੰਤ ਮਾਨ ਦੀ ਸਰਕਾਰ ਜਿਸ ਤਰ੍ਹਾਂ ਉਹਨੇ ਪੁਲਿਸ ਰਾਜ 'ਚ ਬਦਲਿਆ ਹੋਇਆ, ਜਿਸ ਤਰ੍ਹਾਂ ਅਮਨ ਅਮਾਨ ਜਿਹੜਾ ਵਾ ਪੂਰੇ ਪੰਜਾਬ ਦਾ ਵਿਗੜਿਆ ਹੋਇਆ ਵਾ, ਰੋਜ਼ ਕਤਲ ਹੋ ਰਹੇ ਆ, ਗੈਂਗਸਟਰਾਂ ਨਾਂ ਤੇ ਆਮ ਲੋਕਾਂ ਨੂੰ ਮਾਰਿਆ ਜਾ ਰਿਹਾ, ਲੋਕਾਂ ਦੇ ਘਰ ਢਾਏ ਜਾ ਰਹੇ ਆ। ਪੁਲਿਸ ਰਾਜ 'ਚ ਬਦਲ ਕੇ ਕਿਸਾਨਾਂ ਮਜ਼ਦੂਰਾਂ ਦੇ ਜਿਹੜੇ ਉਹ ਆਪਣੇ ਹੱਕ ਦੀ ਆਵਾਜ਼ ਉਠਾਉਣਾ ਚਾਹੁੰਦੇ ਆ, ਪੱਤਰਕਾਰ ਹੋਣ, ਕਿਸਾਨ ਮਜ਼ਦੂਰ ਹੋਣ, ਜਥੇਬੰਦੀਆਂ ਹੋਣ, ਉਹਨਾਂ ਦੇ ਹੱਕ ਕੁਚਲੇ ਜਾ ਰਹੇ ਆ, ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ, ਘਰਾਂ 'ਚ ਛਾਪੇਮਾਰੀ ਕੀਤੀ ਜਾ ਰਹੀ ਆ। ਉਸ ਦੀ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਅਸੀਂ ਸਖਤ ਨਿਖੇਧੀ ਕਰਦੇ ਹਾਂ। ਤੇ ਟਰਾਲੀਆਂ ਜਿਹੜੀਆਂ ਚੋਰੀ ਹੋਈਆਂ, ਸਮਾਨ ਚੋਰੀ ਹੋਇਆ ਸ਼ੰਭੂ ਖਨੌਰੀ ਬਾਰਡਰ ਤੇ, ਜਿਹੜਾ ਸਰਕਾਰ ਨੇ ਕੀਤਾ, ਸਰਕਾਰ ਦੇ ਅਧਿਕਾਰੀਆਂ ਨੇ, ਐਮਐਲਏ ਨੇ ਕੀਤਾ ਰਲ ਮਿਲ ਕੇ, ਉਹਦੀ ਸਾਰੀ ਭਰਪਾਈ ਕੀਤੀ ਜਾਵੇ, 3 ਕਰੋੜ 77 ਲੱਖ ਰੁਪਈਆ ਦਿੱਤਾ ਜਾਵੇ ਤੇ ਸ਼ਹੀਦਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਜਿਹੜੇ ਸ਼ਹੀਦ ਹੋਏ ਸ਼ੰਭੂ ਖਨੌਰੀ ਬਾਰਡਰਾਂ ਤੇ ਮੋਰਚੇ ਦੇ ਵਿੱਚ ਤੇ ਜ਼ਖਮੀ ਹੋਏ ਉਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ, ਹੜ੍ਹਾਂ ਦਾ ਮੁਆਵਜ਼ਾ ਦਿੱਤਾ ਜਾਵੇ, ਪਰਾਲੀ ਦੇ ਪਰਚੇ ਰੱਦ ਕੀਤੇ ਜਾਣ, ਬੀਜ ਐਕਟ ਆਪਣਾ ਜਿਹੜਾ ਹੈਗਾ ਵਾ ਬਿਜਲੀ ਸੋਧ ਬਿੱਲ 2025 ਤੇ ਟ੍ਰੇਡ ਡੀਲ ਦੇ ਉੱਤੇ ਪੰਜਾਬ ਸਰਕਾਰ ਦੀ ਕੀ ਨੀਤੀ ਉਹ ਸਪਸ਼ਟ ਕੀਤੀ ਜਾਵੇ। ਇਹ ਸਾਰੇ ਉੱਥੇ ਜਿਹੜੇ ਆ ਸਵਾਲ ਪੁੱਛੇ ਜਾਣਗੇ, ਇਹ ਆਵਾਜ਼ ਉਠਾਈ ਜਾਵੇਗੀ। ਸ਼ਹੀਦਾਂ ਨੂੰ ਜਿਹੜੀਆਂ ਕੌਮਾਂ ਭੁੱਲ ਜਾਂਦੀਆਂ, ਉਹਨਾਂ ਦਾ ਨਾਮੋ ਨਿਸ਼ਾਨ ਮਿਟ ਜਾਂਦਾ। ਆਪਣੇ ਸ਼ਹੀਦਾਂ ਨੂੰ, ਕਿਸਾਨ ਲਹਿਰ ਦੇ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਤੇ ਇਸ ਜਿਹੜੀ ਲਹਿਰ ਆ, ਜਿਹੜਾ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੀਆਂ ਨੀਤੀਆਂ ਜਿਹੜੀਆਂ ਆ ਰਹੀਆਂ ਕਿਸਾਨ ਤੇ ਮਜ਼ਦੂਰ ਮਾਰੂ, ਉਹਨਾਂ ਦੇ ਖਿਲਾਫ ਜਿਹੜਾ ਸੰਘਰਸ਼ ਆ ਉਹਨੂੰ ਹੋਰ ਤੇਜ਼ ਕਰਨ ਦਾ ਅਹਿਦ ਕੀਤਾ ਜਾਊਗਾ ਤੇ ਸੰਘਰਸ਼ ਦੇ ਅਗਲੇ ਐਲਾਨ ਕੀਤੇ ਜਾਣਗੇ। ਇਹ ਪੂਰੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਵੱਡੇ ਇਕੱਠ ਕਰਕੇ ਸ਼ਹੀਦਾਂ ਦਾ ਦਿਨ ਮਨਾਏ ਜਾ ਰਹੇ ਆ। ਸਾਡੀ ਅਪੀਲ ਆ ਮੋਗਾ ਜ਼ਿਲ੍ਹੇ ਦੇ ਨਿਵਾਸੀਆਂ ਨੂੰ ਕਿ ਸਾਰੇ ਮੋਗਾ ਜ਼ਿਲ੍ਹੇ ਦੇ ਕਿਸਾਨ ਮਜ਼ਦੂਰ ਸਾਥੀ ਜਿਹੜੇ ਆ, ਦੁਕਾਨਦਾਰ, ਰੇਹੜੀ ਫੜੀ ਵਾਲੇ, ਬਾਕੀ ਸਾਰੇ ਜਿਹੜੇ ਕਿਰਤੀ ਕਾਮੇ ਆ, ਹੁੰਮ ਹੁਮਾ ਕੇ 21 ਫਰਵਰੀ ਨੂੰ 11 ਵਜੇ ਜਿਹੜੇ ਆ ਉਹ ਦਾਣਾ ਮੰਡੀ ਮੋਗਾ ਪਹੁੰਚਣ ਤੇ ਆਪਾਂ ਜੋ ਆਪਣਾ ਜਿਹੜਾ ਵਾ ਸੰਘਰਸ਼ ਤੇਜ਼ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।